ਹਮਰਹਿ ਅਮਰ ਹੈ ਰਬ ਦੀ ਆਕ ਸ਼ਕਤੀ ਹਮਰਹਿ ਜੈਪੀਨ ਜੈ ਭਾਰਤ ਜੈ ਗੁਰਦੇਵ ਧੰਨ ਗੁਰਦੇਵ ਸੋ ਜਿਹੜੀ ਗੁਰਦਾਸਪੁਰ ਦੇ ਪਿੰਡ ਭਾਗੋ ਕਾਵਾਂ ਦੇ ਵਿੱਚ ਕੱਲ ਸਤਿਗੁਰੂ ਦਾਸ ਗੁਰੂ ਘਰ ਦੇ ਵਿੱਚ ਜਿਹੜੀ ਆ ਉਹ ਬੇਅਦਵੀ ਹੋਈ ਆ ਉਹਦੀ ਅਸੀਂ ਸਾਰੇ ਹੀ ਸਾਥੀ ਅੱਜ ਜਲੰਧਰ ਤੋਂ ਸਤਿਗੁਰੂ ਦਾਸ ਚੌਂਗ ਦੇ ਵਿੱਚ ਖੜੇ ਹੋ ਕੇ ਕੋਰ ਨਿੰਦਾ ਕਰਦੇ ਆ ਕਿਉਂਕਿ ਜਿਹੜੀ ਇਹ ਘਟਨਾ ਹੋਈ ਆ ਉਹਨਾਂ ਸਾਰੇ ਸਮਾਜ ਦੇ ਜਿਹੜੇ ਆ ਸਮੁੱਚੀ ਕੌਮ ਦੇ ਫਿਰਦੇ ਬਲੁੰਦਰੇ ਗਏ ਆ ਔਰ ਅਸੀਂ ਕਿਸੇ ਵੀ ਕੀਮਤ ਤੇ ਉਹ ਜਿਹੜੇ ਸ਼ਰਧਾਰਤੀ ਆਂਸਰ ਆ ਜਿਨ੍ਹਾਂ ਨੇ ਸਾਡੇ ਗੁਰੂ ਘਰ ਦੇ ਵਿੱਚ ਵੜ ਕੇ ਉੱਤੇ ਭੰਤੋੜ ਕੀਤੀ ਆ ਔਰ ਸਾਡੇ ਮਹਾਰਾਜ ਜੀ ਦੇ ਸਤੁਰ ਅਰਦਾਸ ਮਹਾਰਾਜ ਜੀ ਦੇ ਸਰੂਪਾ ਦੇ ਨਾਲ ਜਿਹੜਾ ਆ ਉਹ ਛੇੜਛਾੜ ਕੀਤੀ ਆ ਬੇਅਦਬੀ ਕੀਤੀ ਆ ਅਸੀਂ ਉਹਨਾਂ ਸ਼ਰਧਾਰਤੀ ਆਂਸਰਾਂ ਨੂੰ ਕਿਸੇ ਵੀ ਕੀਮਤ ਤੇ ਜਿਹੜਾ ਆ ਉਹ ਮਾਫ਼ ਨਹੀਂ ਕਰਾਂਗੇ ਸੋ ਅਸੀਂ ਸਰਕਾਰ ਦੇ ਅੱਗੇ ਕਾਨੂੰਨ ਦੇ ਅੱਗੇ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਕਰਦੇ ਆ ਕਿ ਉਹਨਾਂ ਸ਼ਰਾਰਤੀ ਆਂਸਰਾ ਦੇ ਜਲਦੀ ਤੋਂ ਜਲਦੀ ਜਿਹੜੀ ਆ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ ਨਹੀਂ ਤਾਂ ਅਸੀਂ ਜਿਹੜਾ ਆ ਫਿਰ ਸਮਾਜ ਭੱਟੀ ਗੈਂਤੀ ਵਿੱਚ ਇਕੱਠਾ ਹੋ ਕੇ ਜਿਹੜਾ ਆ ਉਹ ਟਿੱਕਾ ਪ੍ਰੋਟੈਸਟ ਕਰੇਗਾ ਸੋ ਮੈਂ ਸਮਾਜ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਮੁੰਡਾ ਲੋਕ ਮਿਸ਼ਨ ਵਿੱਚ ਭਾਗ ਨਹੀਂ ਲੈਂਦੇ ਤਾਂ ਜਿੰਦਾ ਲੋਕ ਮਿਸ਼ਨ ਕਦੀ ਰੁਕਣ ਨਹੀਂ ਦਿੰਦੇ ਸਾਬਕਾਂਚੀ ਰਾਮ ਜੀ ਕਹਿੰਦੇ ਹੁੰਦੇ ਸੀਗੇ ਜਿਹੜੀਆਂ ਜਿੰਦੀਆਂ ਕੌਮਾਂ ਹਨ ਜਾਗਦੀਆਂ ਕੌਮਾਂ ਉਹਨਾਂ ਦੇ ਗੁਰੂ ਮਹਾਰਾਜ ਦੇ ਨਾਲ ਜਦੋਂ ਬੇਅਦਬੀ ਹੁੰਦੀ ਆ ਤੇ ਉਹ ਘਾਟੇ ਲਾ ਦਿੰਦੇ ਆ ਉਹ ਜੇਲਾ ਜਾਣ ਤੋਂ ਨਹੀਂ ਡਰਦੇ ਆਪਣੇ ਹੱਕਾਂ ਦੀ ਆਪਣੇ ਗੁਰੂਆਂ ਰਹਿਬਰਾਂ ਦੀ ਆਪਣੀ ਬਾਣੀ ਦੀ ਰਾਖੀ ਕਰਨੀ ਜਾਣਦੇ ਆ ਉਹਨਾਂ ਨੇ ਦੇਖੋ ਇੰਨੀ ਹੀ ਗਰਮੀ ਦੇ ਵਿੱਚ ਜੇਠ ਦੇ ਮਹੀਨੇ ਵਿੱਚ ਆਪਣੇ ਜਿਹੜੇ ਲੀਡਰ ਆ ਆਗੂ ਆ ਉਹ ਆਜ਼ਾਦ ਜਿਤਾਲੇ ਆ ਤੇ ਅਸੀਂ ਲੋਕ ਜਿਹੜੇ ਆ ਉਹ ਘਰਾਂ ਚੋਂ ਇਹ ਨਹੀਂ ਨਿਕਲ ਰਹੇ ਸ਼ਰਮ ਆਉਂਦੀ ਆ ਅੱਜ ਸਮੁੱਚੀ ਸਮਾਜ ਦੇ ਉੱਤੇ ਸਾਡੀ 40% ਵਾਦੀ ਹੋਵੇ ਜਿਲੰਦਰ ਵਿੱਚ ਦਾ 46% ਆ ਤੇ ਅਸੀਂ 46 ਲੋਕ ਨਿਕਲ ਕੇ ਜਿਹੜੇ ਆ ਉਹ ਆਪਣੇ ਗੁਰੂ ਮਹਾਰਾਜ ਜੀ ਦੀ ਬੇਅਦਬੀ ਤੇ ਰੋਸ ਕਰਨ ਦੇ ਲਈ ਚੌਂਕ ਦੇ ਵਿੱਚ ਨਹੀਂ ਆ ਸਕਦੇ ਬਹੁਤ ਹੀ ਜਿਹੜਾ ਆ ਦੁੱਖ ਲੱਗਦਾ ਇਸ ਚੀਜ਼ ਨੂੰ ਦੇਖ ਕੇ ਸੋ ਅੱਗੇ ਤੋਂ ਜਿਹੜਾ ਇਹਨਾਂ ਗੱਲਾਂ ਦਾ ਧਿਆਨ ਰੱਖੀਏ ਸੋ ਅਸੀਂ ਵੀ ਜਿਹੜਾ ਆ ਸਮੂਹੀ ਕੌਮ ਨੂੰ ਜਗਾਉਣ ਦਾ ਕੰਮ ਕਰਾਂਗੇ ਸੋ ਅਸੀਂ ਇਹੀ ਬੇਨਤੀ ਕਰਦੇ ਆਂ ਕਿ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਸ਼ਰਾਰਤੀਆਂਸਰਾ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ